ਸਾਰਿਆਂ ਨੂੰ ਜੈ ਮਸੀਹ ਕੀ। ਸੋ ਪਰਮੇਸ਼ਰ ਦੇ ਮੁਬਾਰਕ ਲੋਕੋ, ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ। ਤੇ ਅੱਜ ਦੇ ਕਲਾਮ ਦਾ ਟੌਪਿਕ ਹੈ, ਪ੍ਰਾਰਥਨਾ ਜ਼ਰੂਰੀ ਹਥਿਆਰ ਹੈ। ਕਲਾਮ ਦਾ ਟੌਪਿਕ ਹੈ, ਪ੍ਰਾਰਥਨਾ ਜ਼ਰੂਰੀ ਹਥਿਆਰ ਹੈ। ਪਰਮੇਸ਼ਰ ਦੇ ਕਲਾਮ ਦੇ ਵਿੱਚ ਮੱਤੀ 21 ਅਧਿਆਇ ਉਹਦੀ 13 ਆਇਤ ਤੋਂ।
ਅਤੇ ਉਹਨਾਂ ਨੂੰ ਕਿਹਾ ਕਿ ਲਿਖਿਆ ਹੈ ਜੋ ਮੇਰਾ ਘਰ ਪ੍ਰਾਰਥਨਾ ਦਾ ਘਰ ਸਦਾਵੇਗਾ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਖੁਦਾਵੰਦ ਯਿਸੂ ਮਸੀਹ ਨੂੰ ਇੱਕ ਮੌਕਾ ਮਿਲਿਆ ਸੀਗਾ ਭਵਨ ਦੇ ਵਿੱਚ ਜਾਣ ਦਾ, ਅਤੇ ਜਦੋਂ ਉਹਨੂੰ ਮੌਕਾ ਮਿਲਿਆ ਏ, ਉਹਨੇ ਮੌਕੇ ਦਾ ਫਾਇਦਾ ਉਠਾਇਆ ਏ, ਮੌਕਾ ਗਵਾਇਆ ਨਹੀਂ। ਬਥੇਰੇ ਜਣਿਆਂ ਨੂੰ ਜ਼ਿੰਦਗੀ ਦੇ ਵਿੱਚ ਮੌਕਾ ਮਿਲਦਾ ਕੁਝ ਕਰਨ ਦਾ। ਕੀ ਮਿਲਦਾ? ਮੌਕਾ ਮਿਲਦਾ ਕੁਝ ਕਰਨ ਦਾ। ਉਹ ਮੌਕਾ ਗਵਾ ਲੈਂਦੇ ਨੇ, ਉਹਨਾਂ ਨੂੰ ਮੌਕੇ ਦਾ ਫਾਇਦਾ ਚੁੱਕਣਾ ਨਹੀਂ ਆਉਂਦਾ। ਉਹ ਮੌਕੇ ਦੇ ਨਾਲ ਸਹਿਮਤੀ ਨਹੀਂ ਕਰਦੇ, ਉਹ ਆਪਣੀਆਂ ਗੱਲਾਂ ਦੇ ਨਾਲ ਸਹਿਮਤੀ ਕਰ ਲੈਂਦੇ ਨੇ, ਆਪਣੇ ਸਮੇਂ ਦੇ ਨਾਲ ਸਹਿਮਤੀ ਕਰ ਲੈਂਦੇ। ਮੌਕੇ ਹਾਰੇ ਕਿਸੇ ਨੂੰ ਨਹੀਂ ਮਿਲਦੇ ਜੇ। ਹਾਰੇ ਕਿਸੇ ਨੂੰ ਮੌਕੇ ਨਹੀਂ ਮਿਲਦੇ। ਬੜੇ ਦੁਨੀਆ ਤੇ ਤਾਕਤਵਰ ਲੋਕ ਹੈਗੇ ਨੇ, ਬੜੇ ਗਿਆਨਵਾਨ ਲੋਕ ਹੈਗੇ ਨੇ, ਬੜੇ ਬੁੱਧਵਾਨ ਲੋਕ ਹੈਗੇ ਨੇ, ਬੜੇ ਸੋਹਣੇ ਸੁਨੱਖੇ ਲੋਕ ਹੈਗੇ ਨੇ, ਪਰ ਮੌਕੇ ਉਹਨਾਂ ਨੂੰ ਨਹੀਂ ਮਿਲੇ। ਜ਼ਿੰਦਗੀ 'ਚ ਜਦੋਂ ਵੀ ਮੌਕਾ ਮਿਲੇ, ਮੌਕੇ ਦਾ ਫਾਇਦਾ ਉਠਾਓ, ਪੂਰਾ ਪੂਰਾ ਫਾਇਦਾ ਉਠਾਓ। ਮੌਕੇ ਨੂੰ ਵੀ ਚੇਤਾ ਰਹਿਣਾ ਚਾਹੀਦਾ ਆਇਆ ਕਿਹਦੇ ਹੱਥ, ਤੇ ਤੁਹਾਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਮੌਕਾ ਸਾਨੂੰ ਮਿਲਿਆ ਹੈਗਾ। ਇਹ ਨਿਸ਼ਾਨੀ ਜੇ। ਇੱਥੇ ਖੁਦਾਵੰਦ ਯਿਸੂ ਮਸੀਹ ਨੂੰ ਮੌਕਾ ਮਿਲਿਆ ਇੱਕ ਹੈਕਲ ਦੇ ਵਿੱਚ ਜਾਣ ਦਾ, ਉਹਦੇ ਪੈਰ ਪਿੱਛੇ ਨੂੰ ਨਹੀਂ ਆਏ, ਉਹਨੇ ਰੁਕਾਵਟਾਂ ਨੂੰ ਨਹੀਂ ਵੇਖਿਆ, ਉਹਨੇ ਮੁਸ਼ਕਲਾਂ ਨੂੰ ਨਹੀਂ ਵੇਖਿਆ, ਉਹ ਕਿਸੇ ਦੀਆਂ ਗੱਲਾਂ 'ਚ ਨਹੀਂ ਆ ਗਿਆ, ਉਹਨੂੰ ਕੋਈ ਡੱਕ ਨਹੀਂ ਸਕਿਆ, ਉਹ ਹੈਕਲ 'ਚ ਗਿਆ। ਖੁਦਾ ਦੇ ਲੋਕੋ, ਜਦੋਂ ਤੁਹਾਨੂੰ ਮੌਕਾ ਮਿਲੇ ਹੈਕਲ 'ਚ ਜਾਣ ਦਾ, ਤੁਹਾਡੇ ਕਦਮ ਪਿੱਛੇ ਨੂੰ ਨਾ ਜਾਣ, ਤੁਹਾਡੇ ਕਦਮ ਘੜੀਸ ਘੜੀਸ ਕੇ ਨਾ ਹੈਕਲ 'ਚ ਪਹੁੰਚਣ, ਤੁਹਾਨੂੰ ਕੋਈ ਡੱਕਣ ਵਾਲਾ ਨਾ ਹੋਵੇ, ਤੁਹਾਡੇ ਜੀਵਨ 'ਚ ਕੋਈ ਰੁਕਾਵਟ ਨਾ ਹੋਏ। ਤੁਸੀਂ ਸੋਚਣਾ ਹੈ, ਮੈਨੂੰ ਕੀ ਮਿਲਿਆ? ਕੀ ਮਿਲਿਆ?
ਮੌਕਾ।
ਮੈਨੂੰ ਮੌਕਾ ਮਿਲਿਆ ਤੇ ਮੈਂ ਇਹਦਾ ਫਾਇਦਾ ਚੁੱਕਣਾ। ਜਦੋਂ ਖੁਦਾ ਯਿਸੂ ਹੈਕਲ ਦੇ ਵਿੱਚ ਗਏ ਨੇ ਤੇ ਹੈਕਲ ਦੇ ਵਿੱਚ ਉਹਨੇ ਵੇਖਿਆ ਵਪਾਰੀ ਵਪਾਰ ਕੀਤੀ ਜਾਂਦੇ ਨੇ, ਉਹਨੇ ਵਪਾਰੀਆਂ ਨੂੰ ਉੱਥੋਂ ਭਜਾ ਦਿੱਤਾ।
ਜਿਹੜੀ ਮੰਡੀ ਬਣੀ ਹੋਈ ਸੀ, ਉੱਥੋਂ ਉਹਨੇ ਭਜਾ ਦਿੱਤਾ ਉਹਨਾਂ ਨੂੰ। ਕਹਿੰਦਾ, ਮੇਰਾ ਘਰ ਪ੍ਰਾਰਥਨਾਵਾਂ ਦਾ ਘਰ ਸਦਾਵੇਗਾ। ਕਿਹੜਾ?
ਮੇਰਾ ਘਰ ਪ੍ਰਾਰਥਨਾ ਦਾ ਘਰ ਸਦਾਵੇਗਾ।
ਹਾਂ?
ਦਾ ਘਰ।
ਕਹਿੰਦਾ, ਮੇਰਾ ਘਰ ਪ੍ਰਾਰਥਨਾਵਾਂ ਦਾ ਘਰ ਸਦਾਵੇਗਾ। ਇਹ ਪ੍ਰਾਰਥਨਾ ਦੀ ਜਗ੍ਹਾ ਹੈ। ਯਿਸੂ ਨੇ ਕਿਹਾ ਕਿ ਇਹ ਪ੍ਰਚਾਰ ਦੀ ਜਗ੍ਹਾ? ਕਿਹਾ ਯਿਸੂ ਨੇ? ਇੱਥੇ ਕਿਉਂ ਨਹੀਂ ਕਿਹਾ ਗਿਆ ਕਿ ਇਹ ਪ੍ਰਚਾਰ ਦੀ ਜਗ੍ਹਾ ਹੋਵੇਗੀ? ਇੱਥੇ ਕਿਉਂ ਨਹੀਂ ਕਿਹਾ ਗਿਆ ਕਿ ਚਮਤਕਾਰ ਦੀ ਜਗ੍ਹਾ ਹੋਵੇਗੀ? ਇੱਥੇ ਕਿਉਂ ਨਹੀਂ ਕਿਹਾ ਗਿਆ ਕਿ ਇੱਥੇ ਜਿਹੜਾ ਪੁੰਨ ਦਾਨ ਕਰਨ ਦੀ ਜਗ੍ਹਾ ਹੋਵੇਗੀ? ਕਿਹਾ ਉਹਨੇ?
ਨਹੀਂ।
ਕੀ ਕਿਹਾ?
ਮੇਰਾ ਘਰ ਪ੍ਰਾਰਥਨਾ।
ਕਹਿੰਦਾ, ਮੇਰਾ ਘਰ ਪ੍ਰਾਰਥਨਾਵਾਂ ਦਾ ਘਰ ਹੋਏਗਾ। ਯਾਨੀ ਕਿ ਪ੍ਰਾਰਥਨਾ ਤੁਹਾਡੀ ਜ਼ਿੰਦਗੀ ਦੇ ਵਿੱਚ ਬੜੀ ਜ਼ਰੂਰੀ ਹੈ। ਤੁਹਾਡੇ ਕੋਲ ਪ੍ਰਾਰਥਨਾ ਨਹੀਂ ਤੇ ਕੁਝ ਵੀ ਨਹੀਂ। ਪ੍ਰਾਰਥਨਾ ਹੋਣੀ ਚਾਹੀਦੀ ਏ। ਯਾਨੀ ਕਿ ਜਦੋਂ ਤੁਸੀਂ ਪ੍ਰਾਰਥਨਾ 'ਚ ਵੜਦੇ ਹੋ, ਤੁਸੀਂ ਇੱਕ ਐਸੀ ਦੁਨੀਆ 'ਚ ਵੜ ਜਾਂਦੇ ਹੋ ਜਿੱਥੇ ਤੁਹਾਨੂੰ ਪਤਾ ਲੱਗ ਜਾਂਦਾ ਏ ਕਿ ਦੁਸ਼ਟ ਤੁਹਾਡੇ ਨਾਲ ਚਾਲ ਕੀ ਖੇਡਣਾ ਚਾਹੁੰਦਾ ਏ। ਤੁਸੀਂ ਉਹਦੀ ਗੁਪਤ ਗੱਲਾਂ ਨੂੰ ਪੜ੍ਹ ਲੈਂਦੇ ਹੋ, ਉਹਦੇ ਵਾਰਾਂ ਨੂੰ ਸਮਝ ਲੈਂਦੇ ਹੋ, ਉਹਦੀਆਂ ਚਾਲਾਂ ਨੂੰ ਸਮਝ ਲੈਂਦੇ ਹੋ। ਤੁਸੀਂ ਦੂਜੀ ਦੁਨੀਆ 'ਚ ਪ੍ਰਵੇਸ਼ ਕਰ ਲੈਂਦੇ ਹੋ ਪ੍ਰਾਰਥਨਾ ਦੇ ਵਿੱਚ।
ਦੂਜੀ ਦੁਨੀਆ 'ਚ।
ਦੂਜੀ ਦੁਨੀਆ 'ਚ ਵੜ ਜਾਂਦੇ ਹੋ ਜੇ ਪ੍ਰਾਰਥਨਾ ਹੈ ਤਾਂ। ਅਗਰ ਪ੍ਰਾਰਥਨਾ ਨਹੀਂ ਹੈ, ਕੁਝ ਵੀ ਨਹੀਂ ਹੈ। ਤੁਸੀਂ ਵੇਖੋ ਕਿ ਇੱਥੇ ਕਿਸੇ ਨੂੰ ਕਹਿ ਦਿਓ ਪ੍ਰਾਰਥਨਾ ਕਰਨੀ ਹੈ, ਉਹਨੂੰ ਝੱਟ 'ਚ ਬਾਥਰੂਮ ਆ ਜਾਏਗਾ। ਇੱਥੇ ਪ੍ਰਾਰਥਨਾ ਲੰਬੀ ਕਰਨ ਲੱਗ ਪਈਏ, ਉਹ ਝੱਟ 'ਚ ਕਦੀ ਅੰਦਰ ਜਾਏਗਾ, ਕਦੀ ਬਾਹਰ ਜਾਏਗਾ, ਕਦੀ ਉਹਦਾ ਫੋਨ ਵੱਜੇਗਾ, ਕਦੀ ਉਹਨੂੰ ਕੋਈ ਡਿਸਟਰਬ ਕਰੇਗਾ। ਕਿਉਂ? ਕਿਉਂਕਿ ਸ਼ੈਤਾਨ ਨੂੰ ਪਤਾ ਇਹ ਦੁਨੀਆ ਕਿਹੜੀ 'ਚ ਵੜਨ ਵਾਲਾ।
ਦੂਜੀ ਦੁਨੀਆ 'ਚ।
ਹਾਂ?
ਦੂਜੀ ਦੁਨੀਆ 'ਚ।
ਦੂਜੀ ਦੁਨੀਆ 'ਚ। ਦੂਜੀ ਦੁਨੀਆ ਸ਼ੈਤਾਨ ਦੀ। ਜਦੋਂ ਤੁਸੀਂ ਉਸ ਦੁਨੀਆ 'ਚ ਵੜਦੇ ਹੋ, ਉੱਥੇ ਤੁਹਾਨੂੰ ਪਤਾ ਲੱਗ ਜਾਂਦਾ ਹੈ ਸ਼ੈਤਾਨ ਕੀ ਕਰਨ ਵਾਲਾ ਹੈ, ਤੁਹਾਡੇ ਨਾਲ ਚਾਲ ਕਿਹੜੀ ਖੇਡਣ ਵਾਲਾ। ਤੁਹਾਨੂੰ ਤਾਕਤ ਮਿਲ ਜਾਂਦੀ ਹੈ ਕਿ ਤੁਸੀਂ ਉਹਦੇ ਰਾਜ ਮਹਿਲ ਨੂੰ ਕਿਵੇਂ ਡੇਗ ਦੋਗੇ, ਤੁਸੀਂ ਉਹਦੀ ਸੈਨਾ ਨੂੰ ਕਿਵੇਂ ਖਤਮ ਕਰ ਦੋਗੇ, ਤੁਸੀਂ ਉਹਦੇ ਨਾਲ ਕਿਵੇਂ ਲੜ ਸਕਦੇ ਜੇ। ਪਰ ਉਹ ਕਦੀ ਵੀ ਇਹ ਹੋਣ ਨਹੀਂ ਦਿੰਦਾ। ਉਹਨੂੰ ਪਤਾ, ਉਹ ਸਭ ਤੋਂ ਪਹਿਲਾਂ ਤੁਹਾਡੀ ਪ੍ਰਾਰਥਨਾ ਡੱਕਦਾ। ਜੇ ਤੁਸੀਂ ਪ੍ਰਾਰਥਨਾ 'ਚ ਜੁੜਦੇ ਹੋ, ਖੁਦਾ ਨਾਲ ਜੁੜਦੇ ਹੋ, ਤੁਹਾਡਾ ਪਹਿਲਾ ਸਟੈਪ ਹੀ ਉਹ ਫੇਲ ਕਰਦਾ ਹੈ। ਪਹਿਲਾ ਸਟੈਪ ਕੀ? ਹਾਂ, ਪ੍ਰਾਰਥਨਾ। ਪਹਿਲਾ ਸਟੈਪ ਕੀ?
ਪ੍ਰਾਰਥਨਾ ਕਰਨਾ।
ਪ੍ਰਾਰਥਨਾ। ਜੀਵਨ 'ਚ ਪ੍ਰਾਰਥਨਾ ਹੋਣੀ ਬੜੀ ਜ਼ਰੂਰੀ ਹੈ। ਤੁਸੀਂ ਕਈ ਘਰ ਵੇਖੋਗੇ, ਉਹ 3 ਘੰਟੇ ਦੀ ਫਿਲਮ ਵੇਖ ਸਕਦੇ ਨੇ, ਵਿਆਹ ਸ਼ਾਦੀ ਵੇਖ ਸਕਦੇ ਨੇ, ਵੱਡੇ ਪਾਰਟੀਆਂ ਘੁੰਮ ਸਕਦੇ ਨੇ, ਬਾਜ਼ਾਰਾਂ 'ਚ ਸ਼ਾਪਿੰਗ ਕਰ ਸਕਦੇ ਨੇ, ਉਹ ਆਪਣੀਆਂ ਗੱਲਾਂ ਬਾਤਾਂ ਨਾਲ ਸੂਰਜ ਢਲ ਜਾਂਦਾ ਉਹਨਾਂ ਦੇ, ਪਰ ਪ੍ਰਾਰਥਨਾ ਉਹਨਾਂ ਦੇ ਜੀਵਨ 'ਚ ਨਹੀਂ।
ਨਹੀਂ।
ਜਿਹੜੀ ਰੂਹ ਦੀ ਜ਼ਿੰਦਗੀ ਦੇ ਵਿੱਚ ਪ੍ਰਾਰਥਨਾ ਨਹੀਂ ਹੈ, ਉਹ ਇੱਕ ਦਿਨ ਖਤਮ ਹੋ ਜਾਏਗੀ।
ਕੀ ਹੋ ਜਾਏਗੀ?
ਖਤਮ ਹੋ ਜਾਏਗੀ।
ਖਤਮ ਹੋ ਜਾਏਗੀ। ਕਿਉਂਕਿ ਪ੍ਰਾਰਥਨਾ ਬੜੀ ਜ਼ਰੂਰੀ ਹੈ। ਪ੍ਰਾਰਥਨਾ ਤੁਹਾਡੀ ਆਤਮਾ ਨੂੰ ਚਾਰਜ ਕਰਦੀ ਹੈ। ਜਿੱਦਾਂ ਜ਼ਰੂਰੀ ਹੈ ਭੋਜਨ ਖਾਣਾ, ਭੋਜਨ ਕਿਉਂ ਖਾਂਦੇ ਆਪਾਂ? ਭੋਜਨ ਰਾਹੀਂ ਊਰਜਾ ਮਿਲਦੀ, ਪਾਣੀ ਰਾਹੀਂ ਊਰਜਾ ਮਿਲਦੀ ਹੈ। ਜਿੰਨਾ ਹੀ ਜ਼ਿਆਦਾ ਜ਼ਰੂਰੀ ਤੁਹਾਡੇ ਜੀਵਨ ਦੇ ਵਿੱਚ ਭੋਜਨ ਹੈ, ਪਾਣੀ ਹੈ, ਓਨਾ ਹੀ ਜ਼ਿਆਦਾ ਜ਼ਰੂਰੀ ਹੈ ਪ੍ਰਾਰਥਨਾਵਾਂ। ਭੋਜਨ ਤੇ ਪਾਣੀ ਤੁਹਾਡੇ ਜੀਵਨ ਚੋਂ ਵੱਖਰਾ ਕੀਤਾ ਜਾਏ, ਤੁਹਾਡਾ ਸਰੀਰ ਖਤਮ ਹੋ ਜਾਏਗਾ। ਤੇ ਤੁਹਾਡੇ ਜੀਵਨ 'ਚ ਪ੍ਰਾਰਥਨਾ ਨੂੰ ਵੱਖਰਾ ਕੀਤਾ ਜਾਏ ਤੇ ਤੁਹਾਡੀ ਆਤਮਾ ਖਤਮ ਹੋ ਜਾਏਗੀ। ਪਰ ਫਿਕਰ ਜ਼ਿਆਦਾ ਕਿਹਦਾ? ਹਾਂ, ਫਿਕਰ ਜ਼ਿਆਦਾ ਕਿਹਦਾ? ਸਰੀਰ ਦਾ। ਤੁਸੀਂ ਮੰਨ ਕੇ ਚੱਲੋ ਕਿ ਮੇਰੇ ਹੱਥ ਦੇ ਵਿੱਚ ਇੱਕ ਆਂਡਾ ਹੈ, ਆਂਡਾ ਮੇਰੇ ਹੱਥ ਦੇ ਵਿੱਚ। ਆਂਡੇ ਦਾ ਛਿੱਲੜ ਕਿਸੇ ਕੰਮ ਦਾ? ਕੋਈ ਖਾਂਦਾ ਆਂਡੇ ਦਾ ਛਿੱਲੜ? ਖਾਂਦੇ ਕੀ ਨੇ? ਆਂਡਾ। ਜ਼ਿਆਦਾ ਲੋੜ ਕਿਹਦੀ? ਇਹੀ ਹੈ। ਇਹ ਸਰੀਰ ਹੈ ਅਤੇ ਇਹਦੇ ਵਿੱਚ ਆਤਮਾ, ਤੇ ਲੋੜ ਆਤਮਾ ਦੀ ਹੈ ਜ਼ਿਆਦਾ। ਕੇਅਰ ਜ਼ਿਆਦਾ ਕਿਹਦੀ ਹੋ ਰਹੀ? ਹਾਂ?
ਸਰੀਰ ਦੀ।
ਸਰੀਰ ਦੀ। ਸਾਨੂੰ ਸਰੀਰ ਦੇ ਵਿੱਚ ਇਹ ਪਤਾ ਹੈ ਅਸੀਂ ਨਹਾਉਣਾ ਹੈ, ਸਾਨੂੰ ਸਰੀਰ ਦੇ ਵਿੱਚ ਇਹ ਪਤਾ ਹੈ ਅਸੀਂ ਇਹਨੂੰ ਵਧੀਆ ਭੋਜਨ ਦੇਣਾ ਹੈ, ਸਾਨੂੰ ਸਰੀਰ ਦੇ ਵਿੱਚ ਇਹ ਪਤਾ ਹੈ ਅਸੀਂ ਐਕਸਰਸਾਈਜ਼ ਕਰਨੀ ਹੈ, ਸਾਨੂੰ ਸਰੀਰ ਦੇ ਵਿੱਚ ਇਹ ਪਤਾ ਹੈ ਕਿ ਇਹਨੂੰ ਟਾਈਮ ਸਿਰ ਡਾਈਟ ਦਿੰਦੇ ਰਹਿਣਾ, ਡਾਈਟ ਟਾਈਮ ਸਿਰ ਦਿੰਦੇ ਰਹਿਣਾ, ਨਹੀਂ ਤਾਂ ਇਹ ਖਤਮ ਹੋ ਜਾਏਗਾ। ਪਰ ਆਤਮਾ, ਆਤਮਾ ਬਾਰੇ ਨਹੀਂ ਪਤਾ। ਉਹ ਸਰੀਰ ਤੁਹਾਡਾ 70 ਸਾਲ ਦਾ, 80 ਸਾਲ ਦਾ, ਆਤਮਾ ਦੀ ਕੋਈ ਐਕਸਪਾਇਰੀ ਡੇਟ ਨਹੀਂ ਹੈਗੀ ਜੇ। ਕੋਈ ਦੱਸ ਨਹੀਂ ਸਕਦਾ ਕਿ ਆਤਮਾ 50 ਸਾਲ, 100 ਸਾਲ, 200 ਸਾਲ, 300 ਸਾਲ, ਕੋਈ ਐਕਸਪਾਇਰੀ ਡੇਟ ਨਹੀਂ ਹੈਗੀ ਆਤਮਾ ਦੀ। ਫਿਕਰ ਜ਼ਿਆਦਾ ਆ
ਸਰੀਰ ਦਾ।
ਓਏ ਆਤਮਾ ਨੂੰ ਤਿਆਰ ਕਰਨ ਦੇ ਲਈ, ਆਤਮਾ ਨੂੰ ਸਟਰੋਂਗ ਕਰਨ ਦੇ ਲਈ, ਆਤਮਾ ਨੂੰ ਤਾਕਤਵਰ ਬਣਾਉਣ ਦੇ ਲਈ ਪ੍ਰਾਰਥਨਾ ਬੜੀ ਜ਼ਰੂਰੀ ਹੈ। ਤੇ ਸ਼ੈਤਾਨ ਸਭ ਤੋਂ ਪਹਿਲਾਂ ਪ੍ਰਾਰਥਨਾਵਾਂ ਨੂੰ ਰੋਕਦਾ ਹੈ। ਤੇ ਜਿਹੜੀਆਂ ਰੂਹਾਂ ਪ੍ਰਾਰਥਨਾਵਾਂ ਦੇ ਵਿੱਚ ਲੱਗੀਆਂ ਰਹਿੰਦੀਆਂ, ਜਿਹੜੀਆਂ ਰੂਹਾਂ ਨੂੰ ਪਤਾ ਹੈ ਕਿ ਅਸੀਂ ਖੁਦਾ ਨੂੰ ਟਾਈਮ ਦੇਣਾ, ਜਿਹੜੀਆਂ ਰੂਹਾਂ ਸ਼ਾਮ ਸਵੇਰੇ ਰੱਬ ਅੱਗੇ ਖੜਦੀਆਂ ਨੇ, ਰੱਬ ਅੱਗੇ ਬਹਿੰਦੀਆਂ ਨੇ, ਰੱਬ ਅੱਗੇ ਤਰਲੇ ਕਰਦੀਆਂ ਨੇ, ਰੱਬ ਅੱਗੇ ਮਿੰਨਤਾਂ ਕਰਦੀਆਂ ਨੇ, ਤੇ ਦੁਨੀਆ ਦੀ ਕੋਈ ਤਾਕਤ ਉਹਨਾਂ ਨੂੰ ਖਤਮ ਨਹੀਂ ਕਰ ਸਕਦੀ ਹੈਗੀ।
ਆਮੀਨ।
ਤੁਹਾਡੀ ਤਾਕਤ ਕੀ ਏ?
ਪ੍ਰਾਰਥਨਾ।
ਪ੍ਰਾਰਥਨਾ। ਫੈਸਲਾ ਤੁਹਾਡੇ ਹੱਥ ਵਿੱਚ ਏ। ਤੁਸੀਂ ਇੱਥੇ ਬੱਚੇ ਖੜਾ ਕੇ ਚਲੇ ਜਾਓ, ਤੁਸੀਂ ਇੱਥੋਂ ਲੰਗਰ ਛਕ ਕੇ ਚਲੇ ਜਾਓ, ਤੁਸੀਂ ਇੱਥੇ ਬਾਹਰ ਅੰਦਰ ਜਾਣ ਵਿੱਚ ਟਾਈਮ ਗਵਾ ਦੇਵੋ, ਤੁਸੀਂ ਇੱਥੇ ਗੱਲਾਂ ਬਾਤਾਂ ਕਰਕੇ ਚਲੇ ਜਾਓ, ਤੁਸੀਂ ਇੱਥੇ ਇੱਕ ਦੂਜੇ ਦੇ ਸੂਟ ਵੇਖ ਕੇ ਚਲੇ ਜਾਓ, ਤੁਸੀਂ ਇੱਕ ਦੂਜੇ ਦਾ ਹਾਲ ਚਾਲ ਪੁੱਛ ਕੇ ਚਲੇ ਜਾਓ। ਇੱਕ ਫੈਸਲਾ ਤੁਹਾਡੇ ਹੱਥ ਵਿੱਚ ਹੈ ਕਿ ਤੁਸੀਂ ਇੱਥੇ ਘੁਟਨੇ ਟੇਕ ਕੇ, ਦਿਲ ਤੋਂ ਦੁਹਾਈ ਦੇ ਕੇ, ਰੱਬ ਦੇ ਨਾਲ ਨਾਤਾ ਜੋੜ ਕੇ ਚਲੇ ਜਾਓ, ਪ੍ਰਾਰਥਨਾਵਾਂ ਲੰਬੀਆਂ ਕਰਕੇ ਚਲੇ ਜਾਓ, ਪ੍ਰਾਰਥਨਾਵਾਂ ਦੇ ਵਿੱਚ ਜੁੜ ਜਾਈ। ਫੈਸਲਾ ਤੁਹਾਡੇ ਹੱਥ ਵਿੱਚ ਹੈ। ਕੁਝ ਹੀ ਲੋਕ ਹੁੰਦੇ ਨੇ ਜਿਹੜੇ ਕਹਿੰਦੇ, "ਨਹੀਂ, ਅੱਜ ਐਤਵਾਰ ਦਾ ਦਿਨ ਏ, ਮੈਂ ਕੰਮ ਛੱਡ ਕੇ ਆਇਆ, ਮੈਂ ਕਿਰਾਇਆ ਲਾ ਕੇ ਆਇਆ, ਮੈਂ ਘਰ ਤੋਂ ਦੂਰ ਆਇਆ, ਜੇ ਮੈਂ ਇੱਥੋਂ ਵੀ ਨਾ ਕੁਝ ਲੈ ਕੇ ਗਿਆ ਤੇ ਮੇਰੇ ਵਰਗਾ ਬੇਵਕੂਫ ਨਹੀਂ ਹੈਗਾ ਕੋਈ।" ਤੇ ਕੁਝ ਲੋਕ ਹੈਗੇ ਨੇ, ਉਹ ਕਹਿੰਦੇ, ਆਏ ਆਂ ਤੇ ਹਾਜ਼ਰੀ ਲਵਾ ਕੇ ਚੱਲੇ। ਆਏ ਤੇ ਹਾਂ, ਕੁਝ ਵੀ ਉਹਨਾਂ ਦੇ ਪੱਲੇ ਨਹੀਂ ਹੁੰਦਾ, ਨਾ ਗੀਤ, ਨਾ ਭਜਨ, ਨਾ ਕਲਾਮ, ਨਾ ਪ੍ਰਾਰਥਨਾ। ਬਸ ਆਏ, ਜੈ ਮਸੀਹ ਦੀ, ਹਾਲੇਲੂਇਆ, ਬਸ ਆਏ, ਚਲੇ ਗਏ। ਨਹੀਂ, ਪ੍ਰਾਰਥਨਾ। ਤੁਹਾਡਾ ਤਾਕਤਵਰ ਪਹਿਲਾ ਕਦਮ ਪ੍ਰਾਰਥਨਾ। ਤੁਹਾਡਾ ਸ਼ਕਤੀਸ਼ਾਲੀ ਦੂਜਾ ਕਦਮ ਪ੍ਰਾਰਥਨਾ। ਤੁਹਾਡਾ ਅਨੋਖਾ ਕਦਮ ਪ੍ਰਾਰਥਨਾ। ਤੁਹਾਡਾ ਚੌਥਾ ਕਦਮ ਪ੍ਰਾਰਥਨਾ। ਤੁਹਾਡਾ ਪੰਜਵਾਂ ਕਦਮ ਪ੍ਰਾਰਥਨਾ। ਤੁਹਾਡਾ ਛੇਵਾਂ ਕਦਮ ਪ੍ਰਾਰਥਨਾ। ਤੁਹਾਡਾ ਸੱਤਵਾਂ ਕਦਮ ਪ੍ਰਾਰਥਨਾ। ਤੁਹਾਡਾ ਅੱਠਵਾਂ ਕਦਮ ਪ੍ਰਾਰਥਨਾ। ਤੁਹਾਡਾ ਨੌਵਾਂ ਕਦਮ ਪ੍ਰਾਰਥਨਾ। ਤੁਹਾਡਾ 10ਵਾਂ ਕਦਮ ਪ੍ਰਾਰਥਨਾ। ਜੇ 10 ਹੁਕਮ ਤੁਹਾਡੀ ਜ਼ਿੰਦਗੀ 'ਚ ਜ਼ਿਆਦਾ ਜ਼ਰੂਰੀ ਨੇ, ਤੇ ਪ੍ਰਾਰਥਨਾ ਵੀ ਬੜੀ ਜ਼ਰੂਰੀ ਹੈ। 10 ਹੁਕਮ ਤੁਸੀਂ ਕੰਧ ਨਾਲ ਲਾ ਕੇ ਟੰਗ ਸਕਦੇ ਜੇ, ਪਰ ਪ੍ਰਾਰਥਨਾ ਨੂੰ ਏਦਾਂ ਨਹੀਂ ਟੰਗ ਸਕਦੇ। ਪ੍ਰਾਰਥਨਾ ਤੁਹਾਨੂੰ ਕਰਨੀ ਪੈਣੀ ਹੈ। ਬਾਈਬਲ ਨੂੰ ਤੁਸੀਂ ਘਰ ਲਿਜਾ ਕੇ ਲਪੇਟ ਕੇ ਰੱਖ ਸਕਦੇ ਹੋ, ਪਰ ਪ੍ਰਾਰਥਨਾ ਲਪੇਟ ਕੇ ਨਹੀਂ ਰੱਖ ਸਕਦੇ, ਉਹ ਤੁਹਾਨੂੰ ਕਰਨੀ ਪੈਣੀ ਹੈ। ਪ੍ਰਾਰਥਨਾ ਤੁਹਾਨੂੰ ਐਡੀ ਤਾਕਤ ਦੇਗੀ, ਹਰ ਇੱਕ ਔਖੇ ਰਾਹ ਥਾਣੀ ਯਹੋਵਾ ਤੁਹਾਨੂੰ ਕਢਾਵੇਗਾ ਤੇ ਲੋਕ ਹੈਰਾਨ ਹੋ ਜਾਣਗੇ, ਬੰਦਾ ਇੱਥੇ ਖਤਮ ਹੋ ਜਾਂਦਾ ਏ, ਇਹ ਲੰਘ ਕਿਵੇਂ ਆਇਆ ਹੈਗਾ ਇੱਥੋਂ?
ਆਮੀਨ।
ਉਹਨੇ ਕੀ ਕਿਹਾ? ਕਹਿੰਦਾ, ਮੇਰਾ ਘਰ
ਪ੍ਰਾਰਥਨਾ ਦਾ ਘਰ ਸਦਾਵੇਗਾ।
ਮੇਰਾ ਘਰ
ਪ੍ਰਾਰਥਨਾ ਦਾ ਘਰ ਸਦਾਵੇਗਾ।
ਪ੍ਰਾਰਥਨਾ ਦਾ ਘਰ ਸਦਾਵੇਗਾ।
ਸੁਬਹ ਨਹੀਂ ਟਾਈਮ ਤੇ ਸ਼ਾਮ ਨੂੰ ਪ੍ਰਾਰਥਨਾ ਕਰੋ, ਸਵੇਰੇ ਨਹੀਂ ਟਾਈਮ ਤੇ ਰਾਤ ਨੂੰ ਕਰੋ, ਰਾਤ ਨੂੰ ਨਹੀਂ ਦੁਪਹਿਰੇ ਕਰੋ। ਪਲ ਪਲ ਕੰਮ ਕਰਦੇ ਕਰੋ, ਝਾੜੂ ਲਾ ਕੇ ਕਰੋ। ਤੁਹਾਡੇ ਕੋਲ ਬਹਿਣ ਲਈ ਨਹੀਂ ਟਾਈਮ, ਖੜ ਕੇ ਕਰੋ। ਖੜਨ ਦਾ ਨਹੀਂ ਟਾਈਮ, ਤੁਰ ਕੇ ਕਰੋ। ਤੁਰਨ ਦਾ ਨਹੀਂ ਟਾਈਮ, ਪੈ ਕੇ ਕਰੋ। ਪੈ ਕੇ ਨਹੀਂ ਟਾਈਮ, ਕੰਮ ਕਰਦੇ ਕਰੋ। ਕੰਮ ਕਰਦੇ ਨਹੀਂ ਟਾਈਮ, ਜਦੋਂ ਵੀ ਤੁਹਾਡਾ ਖਾਣਾ ਖਾਂਦੇ ਸਮੇਂ, ਤੁਹਾਡਾ ਪੈਣ ਸਮੇਂ ਪ੍ਰਾਰਥਨਾ ਕਰੋ। ਤੇ ਜਦੋਂ ਤੁਸੀਂ ਪ੍ਰਾਰਥਨਾ ਕਰੋਗੇ, ਤੁਹਾਡੇ ਚਿਹਰੇ ਦੇ ਵੀ ਹਾਲਾਤ ਬਦਲ ਦੇਗਾ ਤੇ ਯਹੋਵਾ ਤੁਹਾਡੇ ਭਵਿੱਖ ਦੇ ਵੀ ਹਾਲਾਤ ਬਦਲ ਕੇ ਰੱਖ ਦੇਵੇਗਾ।
ਆਮੀਨ।
ਪ੍ਰਾਰਥਨਾ ਇੱਕ ਤਾਕਤ ਹੈ, ਹਥਿਆਰ ਇੱਕ, ਇਹਨੂੰ ਵਰਤ ਕੇ ਵੇਖੋ। ਇਹ ਕਿਤੋਂ ਮੁੱਲ ਨਹੀਂ ਲੈਣਾ ਪੈਂਦਾ, ਇਹਨੂੰ ਚਲਾਉਣ ਦੇ ਲਈ ਪਰਮਿਸ਼ਨ ਨਹੀਂ ਲੈਣੀ ਪੈਂਦੀ। ਅਸੀਂ ਇੱਕ ਹਥਿਆਰ ਲੈਂਦੇ ਆ, ਉਹਨੂੰ ਵਰਤਣ ਦੇ ਲਈ ਪਰਮਿਸ਼ਨ ਦੀ ਲੋੜ ਏ, ਪਰ ਜਿਹੜਾ ਪ੍ਰਾਰਥਨਾ ਦਾ ਹਥਿਆਰ ਏ, ਇਹਨੂੰ ਵਰਤਣ ਦੇ ਲਈ ਕੋਈ ਪਰਮਿਸ਼ਨ ਦੀ ਲੋੜ ਨਹੀਂ, ਕੋਈ ਟਾਈਮ ਫਿਕਸ ਨਹੀਂ ਹੈਗਾ। ਪਾਬੰਦੀ ਲਾ ਦਿੱਤੀ ਲੋਕਾਂ ਦੇ ਉੱਤੇ, ਤੜਕੇ ਦੀ ਪ੍ਰਾਰਥਨਾ ਕਰੋ, ਰਾਤ ਦੀ ਪ੍ਰਾਰਥਨਾ ਕਰੋ, ਦੁਪਹਿਰ ਦੀ ਪ੍ਰਾਰਥਨਾ ਕਰੋ, ਸ਼ਾਮ ਦੀ ਪ੍ਰਾਰਥਨਾ ਕਰੋ, ਜਦੋਂ ਤੁਹਾਡਾ ਦਿਲ ਕਰੇ। ਕਦੋਂ?
ਜਦੋਂ ਦਿਲ ਕਰੇ।
ਹਾਂਜੀ।
ਜਦੋਂ ਦਿਲ ਕਰੇ।
ਹਾਂਜੀ।
ਜਦੋਂ ਦਿਲ ਕਰੇ।
ਹਾਂਜੀ।
ਜਦੋਂ ਦਿਲ ਕਰੇ।
ਜਦੋਂ ਤੁਹਾਡਾ ਦਿਲ ਕਰੇ, ਅੱਬਾ ਦੇ ਅੱਗੇ ਭੁੱਖੇ ਬਹਿ ਜਾਓ, ਐਸ ਕਦਰ ਭੁੱਖੇ ਬਵੋ, ਰੱਜ ਕੇ ਉੱਠ ਜਾਵੋ ਉਹਦੇ ਕੋਲੋਂ।
ਆਮੀਨ।
ਚਿਹਰਾ ਤੁਹਾਡਾ ਦੱਸੇ, ਚਿਹਰਾ ਤੁਹਾਡਾ ਦੱਸੇ। ਅੱਜ ਕੋਈ ਸੋਹਣੀ ਜਿਹੀ ਕਰੀਮ ਲਾ ਆਉਂਦਾ ਤੇ ਚਾਰ ਜਣੇ ਭੈਣਾਂ ਉਹਨੂੰ ਪੁੱਛਦੀਆਂ, "ਕਿਹੜੀ ਕਰੀਮ ਵਰਤਣੀ ਐ ਤੂੰ?" ਭਾਈ ਨੂੰ ਪੁੱਛਦੇ, "ਤੂੰ ਕਿਹੜੀ ਕਰੀਮ ਵਰਤਦਾ ਯਾਰ?" ਤੁਸੀਂ ਪ੍ਰਾਰਥਨਾ ਕਰਕੇ ਵੇਖਿਆ ਜੇ, ਲੋਕ ਤੁਹਾਨੂੰ ਕਹਿਣਗੇ, "ਤੂੰ ਕਿਹੜੀ ਦਵਾਈ ਖਾ ਰਿਹਾ? ਤੇਰਾ ਤੇ ਚਿਹਰਾ ਹੀ ਬਦਲ ਗਿਆ ਹੈਗਾ।" ਐਡੀ ਪ੍ਰਾਰਥਨਾ ਦੀ ਤਾਕਤ ਹੈ ਪ੍ਰਾਰਥਨਾ। ਹਾਂਜੀ, ਦੂਜੀ ਆਇਤ ਨੂੰ ਪੜ੍ਹੀਏ ਤੁਸੀਂ, ਰਸੂਲਾਂ ਦੇ ਕਰਤੱਵ 3 ਅਧਿਆਇ ਦੀ 1 ਆਇਤ ਤੋਂ।
ਪਤਰਸ ਅਤੇ ਯੂਹੰਨਾ ਪ੍ਰਾਰਥਨਾ ਕਰਨ ਦੇ ਵੇਲੇ ਤੀਹੇ ਪਹਿਰ ਹੈਕਲ ਨੂੰ ਚਲੇ ਜਾਂਦੇ ਹਨ।
ਆਮੀਨ। ਇਹ ਕਿੱਥੇ ਜਾਂਦੇ ਪਏ ਜੀ?
ਹੈਕਲ ਦੇ ਵਿੱਚ।
ਕੀ ਕਰਨ ਲਈ? ਇਹਨੇ ਕਿਹਾ ਪ੍ਰਚਾਰ ਕਰਨ ਲਈ ਚਲੇ ਜਾਂਦੇ। ਹਾਂਜੀ, ਉਹ ਚਰਚ ਦੇ ਵਿੱਚ ਸਾਰੇ ਪ੍ਰਚਾਰ ਕਰਨ ਲਈ ਨਹੀਂ ਆਉਂਦੇ। ਪ੍ਰਚਾਰਕ ਚਰਚ 'ਚ ਇੱਕ ਹੁੰਦਾ ਹੈ, ਦੂਜੇ, ਹਾਂ, ਉਹ ਜਿਹੜੇ ਪ੍ਰਚਾਰਕ ਦੇ ਪਿੱਛੇ ਪ੍ਰਾਰਥਨਾਵਾਂ ਨੇ, ਜਿਹੜੀ ਕਲੀਸਿਆ ਜਿਹੜੇ ਪ੍ਰਚਾਰਕ ਦੇ ਪਿੱਛੇ ਪ੍ਰਾਰਥਨਾਵਾਂ ਕਰਦੀ, ਦੁਨੀਆ ਦੀ ਕੋਈ ਤਾਕਤ ਉਹਨੂੰ ਡੋਬ ਨਹੀਂ ਸਕਦੀ।
ਉਹ ਜਿੰਨਾ ਮਰਜ਼ੀ ਫਸ ਜਾਵੇ, ਜਿੰਨਾ ਮਰਜ਼ੀ ਗੁਮਨਾਮੀ ਦੇ ਬੱਦਲ 'ਚ ਵੜ ਜਾਵੇ, ਕਲੀਸਿਆਵਾਂ ਦੀਆਂ ਪ੍ਰਾਰਥਨਾਵਾਂ ਉਹਨੂੰ ਉੱਥੋਂ ਕੱਢ ਕੇ ਲੈ ਆਉਂਦੀਆਂ ਹੈਗੀਆਂ ਨੇ, ਉੱਥੋਂ ਕੱਢ ਲਿਆਉਣਗੀਆਂ। ਪ੍ਰਾਰਥਨਾ ਇੰਨੀ ਜ਼ਰੂਰੀ ਹੈ। ਇਹ ਹੈਕਲ 'ਚ ਗਏ ਨੇ ਜੀ, ਕੀ ਕਰਨ? ਪ੍ਰਾਰਥਨਾ ਕਰਨ। ਉਹ ਪ੍ਰਾਰਥਨਾ ਹੋਣੀ ਬੜੀ ਜ਼ਰੂਰੀ ਹੈ। ਲੋਕ ਰਹਿ ਪਤਾ ਨਹੀਂ ਕਿਵੇਂ ਜਾਂਦੇ ਨੇ, ਪਤਾ ਨਹੀਂ ਕਿਸ ਤਰੀਕੇ ਨਾਲ ਰਹਿ ਜਾਂਦੇ ਨੇ। ਪ੍ਰਾਰਥਨਾਵਾਂ ਤੋਂ ਬਿਨਾਂ, ਰੋਟੀ ਤੋਂ ਬਿਨਾਂ ਕੋਈ ਰਹਿੰਦਾ? ਤੁਹਾਡੇ ਵਿੱਚੋਂ ਕੋਈ ਹੈਗਾ ਰੋਟੀ ਤੋਂ ਬਿਨਾਂ ਰਹਿੰਦਾ? ਪਾਣੀ ਤੋਂ ਬਿਨਾਂ ਕੋਈ ਰਹਿੰਦਾ? ਤੇ ਪ੍ਰਾਰਥਨਾ ਤੋਂ ਬਿਨਾਂ? ਹਾਂ, ਓਏ ਅੱਧਾ ਘੰਟਾ ਅੱਜ ਆਪਦੇ ਘਰ ਵਾਲੇ ਨੂੰ ਰੋਟੀ ਲੇਟ ਦਿਆ ਜੇ। ਹਾਂਜੀ, ਚਾਰ ਜਣਿਆਂ ਨੇ ਤੁਹਾਨੂੰ ਪੁੱਛ ਲੈਣਾ, "ਭੈਣ ਜੀ, ਤੁਹਾਡੇ ਚਿਹਰੇ ਤੇ ਕੀ ਹੋਇਆ?" ਹਾਂਜੀ, ਤੁਹਾਡੇ ਭਾਂਡੇ ਦੂਜੇ ਗੁਆਂਢ ਚੋਂ ਲੱਭਣਗੇ। ਰੋਟੀ ਐਡੀ ਜ਼ਰੂਰੀ ਏ ਤੇ ਪ੍ਰਾਰਥਨਾ? ਹਾਂ, ਪ੍ਰਾਰਥਨਾ, ਉਹ ਪ੍ਰਾਰਥਨਾ ਦਾ ਮੁੱਲ ਬੜਾ ਵੱਡਾ ਜੇ। ਅੱਜ ਮੌਕਾ ਮਿਲਿਆ ਤੁਹਾਨੂੰ, ਤੁਹਾਡੇ ਕੋਲੇ ਹੱਕ ਆਇਆ ਇੱਕ, ਫਾਇਦਾ ਆਇਆ ਤੁਹਾਡੇ ਕੋਲੇ ਇੱਕ, ਪ੍ਰਾਰਥਨਾ ਕਰਨੀ। ਕੀ ਕਰਨੀ? ਇਹ ਹੈਕਲ 'ਚ ਚੱਲੇ ਨੇ ਪ੍ਰਚਾਰ ਕਰਨ। ਯਿਸੂ ਨੇ ਕਿਹਾ, "ਮੇਰੀ ਹੈਕਲ ਪ੍ਰਚਾਰ ਵਾਲੀ ਜਗ੍ਹਾ?" ਉਹਨੇ ਕੀ ਕਿਹਾ? ਇਹ ਕਿੱਥੇ ਚੱਲੇ ਨੇ? ਪ੍ਰਾਰਥਨਾ ਕਰਨ। ਓ ਖੁਦਾ ਦੇ ਲੋਕੋ, ਇੱਥੇ ਬਹਿ ਕੇ ਚਲੇ ਗਏ, ਇੱਧਰ ਉੱਧਰ ਦੀਆਂ ਗੱਲਾਂ ਕਰ ਲਈਆਂ, ਮਿਲ ਕੇ ਚਲੇ ਗਏ, ਪਾਦਰੀ ਤੋਂ ਸਿਰ ਤੇ ਹੱਥ ਰਖਾ ਲਿਆ, ਪਾਸਟਰ ਤੋਂ ਭਵਿੱਖਬਾਣੀ ਕਰਵਾ ਲਈ, ਇੱਕ ਪ੍ਰਚਾਰ ਸੁਣ ਕੇ ਚਲੇ ਗਏ। ਇਹ ਜ਼ਿੰਦਗੀ ਨਹੀਂ ਹੈ ਮਸੀਹੀਅਤ ਦੀ, ਇਹ ਮਸੀਹੀਅਤ ਦੀ ਬੁਨਿਆਦ ਨਹੀਂ ਹੈ। ਮਸੀਹੀਅਤ ਦੀ ਬੁਨਿਆਦ, ਰੋਟੀ ਖਾਣੀ ਭੁੱਲ ਜਾਓ, ਵਿਆਹ ਭੁੱਲ ਜਾਓ, ਮਰਗ ਭੁੱਲ ਜਾਓ, ਬਾਜ਼ਾਰ ਜਾਣਾ ਭੁੱਲ ਜਾਓ, ਪਰ ਪ੍ਰਾਰਥਨਾ ਕਦੀ ਨਾ ਭੁੱਲੋ। ਯਹੋਵਾ ਤੁਹਾਡੇ ਹਾਲਾਤਾਂ ਨੂੰ ਬਦਲਣ ਦੀ ਤਾਕਤ ਰੱਖਦਾ ਹੈਗਾ।
ਆਮੀਨ।
ਤੁਹਾਡੀ ਤਾਕਤ ਹੈ ਪ੍ਰਾਰਥਨਾ, ਤੁਹਾਡੀ ਪ੍ਰਾਰਥਨਾ ਤੁਹਾਡੀ ਤਾਕਤ ਹੈ। ਪ੍ਰਾਰਥਨਾ ਕਰੋ, ਪ੍ਰਾਰਥਨਾ ਹੋਣੀ ਬੜੀ ਜ਼ਰੂਰੀ ਹੈ ਜੀਵਨ ਦੇ ਵਿੱਚ। ਇਹ ਹੈਕਲ 'ਚ ਚੱਲੇ ਨੇ ਤੇ ਕੀ ਕਰਨ ਚੱਲੇ? ਹਾਂ, ਪ੍ਰਾਰਥਨਾ ਕਰਨ ਦੇ ਲਈ ਚੱਲੇ। ਉਹ ਬਰਥਡੇ ਪਾਰਟੀ ਲਈ ਘੰਟਾ ਜ਼ਰੂਰੀ ਏ, ਚੌਂਕ 'ਚ ਖੜਨ ਲਈ ਘੰਟਾ ਜ਼ਰੂਰੀ ਏ, ਗੁਆਂਢ ਦੇ ਵਿੱਚ ਜਾ ਕੇ ਗੱਲਾਂ ਕਰਨ ਦੇ ਲਈ ਘੰਟਾ ਜ਼ਰੂਰੀ ਏ। ਪਹਿਲਾਂ ਹੀ ਟਾਈਮ ਟੇਬਲ ਫਿਕਸ ਕੀਤਾ ਹੁੰਦਾ, ਜਿਵੇਂ ਪੇਪਰਾਂ ਦੀ ਡੇਟ ਸ਼ੀਟ ਆ ਜਾਂਦੀ। ਹਾਂਜੀ, ਰਾਤ ਨੂੰ ਸੌਣ ਲੱਗੀਆਂ ਭੈਣਾਂ ਤੇ ਭਾਈ ਕਹਿ ਦਿੰਦੇ, "ਦਿਨ ਚੜ੍ਹਨ ਦੇ, ਮੈਂ ਅੱਜ ਉਹ ਭੈਣ ਕੋਲ ਹੋ ਕੇ ਆਵਾਂਗੀ।"
ਮੈਂ ਭਾਈ ਕੋਲ ਹੋ ਕੇ ਆਵਾਂਗੀ, ਰਿਸ਼ਤੇਦਾਰ ਕੋਲ ਹੋ ਕੇ ਆਵਾਂਗੀ। ਕਦੀ ਚੈੱਕ ਕੀਤਾ ਹੈ ਕਿ ਮੈਂ ਕਿੰਨੇ ਦਿਨ ਹੋ ਗਏ ਪ੍ਰਾਰਥਨਾ ਤੇ ਨਹੀਂ ਬੈਠਾ? ਕਿੰਨੇ ਦਿਨ ਮੇਰੀ ਰੱਬ ਨਾਲ ਨਹੀਂ ਗੱਲ ਹੋਈ? ਕਿੰਨੇ ਦਿਨ ਮੈਂ ਤੜਪਦਾ? ਤੁਸੀਂ ਅੱਜ ਆਪਣੇ ਧੀ ਪੁੱਤਰ ਨਾਲ ਗੱਲ ਨਾ ਕਰਿਆ ਜੇ। ਅੱਜ ਤੁਸੀਂ ਆਪਣੇ ਪੁੱਤਰ ਨੂੰ, ਆਪਣੀ ਧੀ ਨੂੰ, ਆਪਣੀ ਵਾਈਫ ਨੂੰ ਨਾ ਬੁਲਾਇਆ ਜੇ। ਰਹਿ ਸਕਦਾ ਕੋਈ? ਹਾਂ, 1 ਮਿੰਟ ਤੁਹਾਡੇ ਪੁੱਤ ਨੇ ਤੁਹਾਡੇ ਨਾਲ ਗੱਲ ਨਾ ਕੀਤੀ, ਤੁਹਾਡਾ ਕਲੇਜਾ ਫਟਣ ਲੱਗ ਪੈਣਾ। ਤੁਹਾਨੂੰ ਸਮਝ ਨਹੀਂ ਆਣੀ ਕੀ ਕਰੀਏ। ਤੁਹਾਡੀ ਰੂਪ ਰੰਗਤ ਬਦਲ ਜਾਣੀ ਏ। ਤੁਸੀਂ ਵੀ ਕਿਸੇ ਦੇ ਪੁੱਤਰ ਜੇ। ਤੁਹਾਡਾ ਅੱਬਾ ਬੈਠਾ, ਉਹ ਕਹਿੰਦਾ, "ਆ ਮੇਰੇ ਨਾਲ ਗੱਲ ਕਰ।" ਤੇ ਜਿਹੜੇ ਬੱਚੇ ਆਪਦੇ ਅੱਬਾ ਨਾਲ ਗੱਲ ਕਰਦੇ ਰਹਿੰਦੇ ਨੇ, ਜਿਹੜੇ ਬੱਚੇ ਆਪਦੇ ਅੱਬਾ ਨੂੰ ਟਾਈਮ ਦਿੰਦੇ ਨੇ, ਉਹ ਕਿਤੇ ਫਸਦੇ ਨਹੀਂ, ਯਹੋਵਾ ਉਹਨਾਂ ਨੂੰ ਕੱਢ ਲੈਂਦਾ ਹੈਗਾ।
ਆਮੀਨ।
ਮੈਂ ਹੈਰਾਨ ਹਾਂ, ਪ੍ਰਾਰਥਨਾ ਤੋਂ ਬਿਨਾਂ ਚੱਲ ਰਿਹਾ ਮਸੀਹੀਆਂ ਦਾ ਜੀਵਨ। ਮੈਂ ਹੈਰਾਨ ਹਾਂ, ਯੂਥ ਪ੍ਰਾਰਥਨਾ ਤੋਂ ਬਿਨਾਂ ਕਿਵੇਂ ਰਹਿ ਸਕਦਾ ਹੈ? ਮੈਂ ਹੈਰਾਨ ਹਾਂ, ਕਲੀਸਿਆ ਪ੍ਰਾਰਥਨਾ ਤੋਂ ਬਿਨਾਂ ਕਿਵੇਂ ਰਹਿ ਸਕਦੀ? ਮੈਂ ਹੈਰਾਨ ਹਾਂ, ਇੱਕ ਪਾਸਟਰ ਪ੍ਰਾਰਥਨਾ ਤੋਂ ਬਿਨਾਂ ਕਿਵੇਂ ਰਹਿ ਸਕਦਾ? ਸ਼ੈਤਾਨ ਬੜਾ ਮਾਸਟਰਪੀਸ ਏ। ਤੁਸੀਂ ਇੱਕ ਦਿਨ ਪ੍ਰਾਰਥਨਾ ਨਾ ਕਰੋਗੇ, ਤੁਹਾਡੇ ਕੰਮ 'ਚ ਕੋਈ ਰੁਕਾਵਟ ਨਹੀਂ ਆਣੀ, ਤੁਹਾਡਾ ਕੰਮ ਉਦਾਂ ਹੀ ਰਹੇਗਾ। 2 ਦਿਨ ਪ੍ਰਾਰਥਨਾ ਨਾ ਕਰੋਗੇ, ਪ੍ਰਚਾਰ ਵੀ ਵਧੀਆ ਕੀਤੀ ਜਾਣਗੇ ਲੋਕ, ਪ੍ਰਚਾਰ ਸੁਣੀ ਵੀ ਵਧੀਆ ਜਾਣਗੇ, ਗੀਤ ਭਜਨ ਵੀ ਵਧੀਆ ਚੱਲੀ ਜਾਏਗਾ, ਚਰਚ ਗਰੋਥ ਵੀ ਕੀਤੀ ਜਾਏਗਾ। 3 ਦਿਨ ਨਾ ਪ੍ਰਾਰਥਨਾ ਕਰੋ, ਸਿਸਟਮ ਉਦਾਂ ਹੀ ਰਹੇਗਾ। 4 ਦਿਨ ਪ੍ਰਾਰਥਨਾ ਨਾ ਕਰੋ, ਸਿਸਟਮ ਉਦਾਂ ਹੀ ਰਹੇਗਾ। 5 ਦਿਨ ਨਾ ਕਰੋ, ਫੇਰ ਵੀ ਸਿਸਟਮ ਉਦਾਂ ਰਹੇਗਾ। 6 ਦਿਨ ਨਾ ਕਰੋਗੇ, ਫੇਰ ਵੀ ਸਿਸਟਮ ਉਹੀ ਰਹੇਗਾ। ਪਰ ਇੱਕ ਦਿਨ ਸਿਸਟਮ ਇਹੋ ਜਿਹਾ ਬਲੌਕ ਹੋ ਜਾਏਗਾ, ਫਿਰ ਖੁੱਲਣਾ? ਹਾਂ, ਉਹ ਸ਼ੈਤਾਨ ਬੜਾ ਮਾਸਟਰਪੀਸ ਹੈ। ਜੇ ਪਹਿਲੇ ਦਿਨ ਹੀ ਉਹ ਰੁਕਾਵਟ ਖੜ੍ਹੀ ਕਰੇਗਾ ਤੇ ਬੰਦੇ ਦਾ ਧਿਆਨ ਕਿੱਥੇ ਜਾਏਗਾ? ਉਹਨੇ ਕਹਿਣਾ, ਮੈਂ ਪ੍ਰਾਰਥਨਾ ਨਹੀਂ ਕੀਤੀ ਤੇ ਇਹ ਕੰਮ ਤਾਂ ਹੋ ਗਿਆ। ਉਹ ਹੌਲੀ ਹੌਲੀ ਤੁਹਾਨੂੰ ਉਹਦੇ ਚ ਵਾੜੀ ਜਾਏਗਾ, ਹੌਲੀ ਹੌਲੀ ਤੁਹਾਨੂੰ ਉੱਥੋਂ ਲੈ ਕੇ ਜਾਏਗਾ ਕਿ ਤੁਹਾਨੂੰ ਚੇਤਾ ਨਾ ਆਵੇ ਕਿ ਪ੍ਰਾਰਥਨਾ ਨਹੀਂ ਕਰਨ ਦਾ ਮੈਨੂੰ ਆਹ ਰਿਜ਼ਲਟ ਭੁਗਤਣਾ ਪਿਆ। ਤੁਹਾਨੂੰ ਲੱਗੇਗਾ 6-7 ਦਿਨ ਤੇ ਵਧੀਆ ਰਹੇ, ਉਦੋਂ ਕਿਹੜਾ ਆਪਾਂ ਦੁਆ ਕਰਦੇ ਸੀ? ਨਹੀਂ, ਪ੍ਰਾਰਥਨਾ ਦੇ ਵਿੱਚ ਬਣੇ ਰਹਿਣਾ। ਕਿੱਥੇ ਬਣੇ ਰਹਿਣਾ? ਪ੍ਰਾਰਥਨਾ ਦੇ ਵਿੱਚ ਬਣੇ ਰਹਿਣਾ। ਤੇ ਜਿਹੜੀਆਂ ਰੂਹਾਂ ਪ੍ਰਾਰਥਨਾ ਦੇ ਵਿੱਚ ਬਣੀਆਂ ਰਹਿੰਦੀਆਂ, ਉਹਨਾਂ ਦੇ ਰਿਜ਼ਲਟ ਬੜੇ ਅਲੱਗ ਹੁੰਦੇ ਜੇ। ਹਾਂਜੀ, ਪੜ੍ਹੀਏ ਕਲਾਮ ਦੇ ਵਿੱਚ ਲਾਸਟ ਆਇਤ ਏ, ਮੱਤੀ 26 ਅਧਿਆਇ ਉਹਦੀ 36 ਆਇਤ ਤੋਂ।
ਤਦ ਯਿਸੂ ਉਹਨਾਂ ਦੇ ਨਾਲ ਗਤਸਮਨੀ ਨਾਮੇ ਇੱਕ ਥਾਂ ਆਇਆ ਅਤੇ ਆਪਣੇ ਚੇਲਿਆਂ ਨੂੰ ਕਿਹਾ, ਤੁਸੀਂ ਇੱਥੇ ਬੈਠ ਕੇ ਜਿੰਨਾ ਚਿਰ ਮੈਂ ਉੱਥੇ ਜਾ ਕੇ ਪ੍ਰਾਰਥਨਾ ਕਰਾਂ।
ਆਮੀਨ। ਯਿਸੂ ਬਾਗ ਦੇ ਵਿੱਚ ਗਏ ਤੇ ਕੀ ਕਰਨ ਗਏ?
ਪ੍ਰਾਰਥਨਾ।
ਚੇਲੇ ਹੈਕਲ 'ਚ ਗਏ ਤੇ ਕੀ ਕਰਨ ਗਏ?
ਪ੍ਰਾਰਥਨਾ।
ਯਹੋਵਾ ਪ੍ਰਭੂ ਯਿਸੂ ਨੇ ਕਿਹਾ ਕਿ ਇਹ ਜਿਹੜੇ ਵਪਾਰੀ ਨੇ, ਉਹਨਾਂ ਨੂੰ ਉੱਥੋਂ ਭਜਾ ਕੇ ਉਹਨੇ ਕੀ ਕਿਹਾ ਕਿ ਮੇਰਾ ਭਵਨ
ਪ੍ਰਾਰਥਨਾ ਦਾ ਘਰ ਸਦਾਵੇਗਾ।
ਐਡੀ ਜ਼ਰੂਰੀ ਪ੍ਰਾਰਥਨਾ। ਮੈਂ ਹਜ਼ਾਰਾਂ ਆਇਤਾਂ ਪੜ੍ਹਾ ਸਕਣਾ ਪ੍ਰਾਰਥਨਾ ਨੂੰ ਲੈ ਕੇ। ਯਿਸੂ ਮਸੀਹ ਵੀ ਕੀ ਕਰਦੇ ਸੀ? ਪ੍ਰਾਰਥਨਾ ਕਰਦੇ ਸੀ। ਓ ਖੁਦਾ ਦੇ ਲੋਕੋ, ਅੱਜ ਤੋਂ ਤੁਸੀਂ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਜੇ ਤੁਸੀਂ ਕਰਦੇ ਹੋ ਤੇ ਉਹਨੂੰ ਹੋਰ ਵਧਾ ਦਿਓ, ਜੇ ਹੋਰ ਵਧਾਈ ਤੇ ਹੋਰ ਵਧਾ ਦੇਵੋ, ਕਿਉਂਕਿ ਅੱਗੇ ਜਿਹੜੇ ਰਿਜ਼ਲਟ ਆਉਣੇ ਨੇ, ਉਹ ਬਹੁਤ ਵੱਡੇ ਆਉਣੇ ਨੇ। ਇੱਕ ਇੱਕ ਘਰ ਇੱਥੇ ਖੜ੍ਹ ਕੇ ਗਵਾਹੀ ਦੇਗਾ ਕਿ ਯਹੋਵਾ ਨੇ ਪ੍ਰਾਰਥਨਾ ਨਾਲ ਮੇਰੇ ਰਾਹ ਖੋਲ੍ਹ ਦਿੱਤੇ ਹੈਗੇ ਨੇ।
ਆਮੀਨ।
ਪ੍ਰਾਰਥਨਾਵਾਂ ਰਾਹ ਖੋਲ੍ਹਦੀਆਂ ਨੇ। ਪ੍ਰਾਰਥਨਾਵਾਂ ਪ੍ਰਾਰਥਨਾਵਾਂ ਰਾਹ ਖੋਲ੍ਹਦੀਆਂ ਨੇ।
ਰਾਹ ਖੋਲ੍ਹਦੀਆਂ ਨੇ।
ਪ੍ਰਾਰਥਨਾਵਾਂ ਫਸਿਆਂ ਨੂੰ ਕੱਢਦੀਆਂ ਨੇ। ਪ੍ਰਾਰਥਨਾਵਾਂ ਹਨੇਰੇ ਤੋਂ ਚਾਨਣ ਵੱਲ ਲੈ ਆਉਂਦੀਆਂ ਨੇ। ਪ੍ਰਾਰਥਨਾਵਾਂ ਫਸੇ ਬੰਦਿਆਂ ਨੂੰ ਆਜ਼ਾਦ ਕਰ ਦਿੰਦੀਆਂ ਨੇ। ਪ੍ਰਾਰਥਨਾਵਾਂ ਬੋਝ ਭਾਰ ਥੱਲੇ ਦੱਬੇ ਲੋਕਾਂ ਨੂੰ ਬਾਹਰ ਕੱਢਦੀਆਂ ਨੇ। ਕੀ ਕਰਨਾ ਚਾਹੀਦਾ?
ਪ੍ਰਾਰਥਨਾ।
ਹਾਂ?
ਪ੍ਰਾਰਥਨਾ।
ਪ੍ਰਾਰਥਨਾ। ਕੀ ਕਰਨਾ ਚਾਹੀਦਾ? ਪ੍ਰਾਰਥਨਾ। ਆਓ, 1 ਮਿੰਟ ਦੇ ਲਈ ਆਪਣਾ ਹੱਥ ਫੜੋ ਨਾਲ ਦੇ ਲਈ, ਉਹਦੇ ਲਈ 2 ਮਿੰਟ ਦੁਆ ਕਰੋ ਤੁਸੀਂ। ਕਦੀ ਜ਼ਿੰਦਗੀ ਚ ਉਹਨੇ ਸੋਚੀ ਨਹੀਂ ਹੈਗੀ।
ਯੈਸ, ਆਮੀਨ।
ਤੁਸੀਂ ਬਲੈਸ ਹੋ, ਬਲੈਸ ਬੰਦੇ ਹੋ ਤੁਸੀਂ, ਬਲੈਸ। ਆਪਣੇ ਹੱਥ ਦੋਨੇ ਸਵਰਗ ਵੱਲ ਚੁੱਕੋ, ਕਹੋ, ਮੈਂ ਬਲੈਸ ਹਾਂ ਯੀਸ਼ੂ ਦੇ ਨਾਮ 'ਚ। ਮੈਂ ਦੂਜਿਆਂ ਨੂੰ ਬਰਕਤ ਦੇਣ ਦੇ ਲਈ ਆਇਆ। ਯਹੋਵਾ ਦੀ ਕਿਰਪਾ ਮੇਰੇ ਉੱਤੇ, ਯਹੋਵਾ ਦਾ ਅਨੁਗ੍ਰਹਿ ਮੇਰੇ ਉੱਤੇ। ਆਮੀਨ, ਆਮੀਨ।